ਉਹ ਦੇਖੋ ਕਿੰਨਾ ਸੋਹਣਾ ਦਰਖਤ।
ਨਹੀਂ ਨਹੀਂ, ਇੱਕ ਮਿੰਟ, ਉਰੇ ਆ ਪੁੱਤ, ਇੱਧਰ ਆ।
ਹਾਂਜੀ ਪਾਪਾ।
ਆ ਦੇਖ ਨੂਰ, ਆ ਟਾਹਣੀ ਹੈ ਨਾ, ਆ ਟਾਹਣੀ ਹੈ ਤੇ ਆ ਦਰਖਤ ਹੈ। ਅਮਰੂਦ ਦਾ ਦਰਖਤ ਆ ਪੁੱਤ। ਆ ਦੇ, ਆ ਸਾਰੀਆਂ ਟਾਹਣੀਆਂ ਹਰੀਆਂ ਹੈ ਨਾ?
ਹੂੰ।
ਤੇ ਆ ਸੁੱਕ ਗਈ। ਤੇ ਪਤਾ ਕਿਉਂ ਸੁੱਕ ਗਈ ਪੁੱਤ? ਕਿਉਂਕਿ ਇਹ ਆਪਣੇ ਨਾਲੋਂ ਟੁੱਟ ਗਈ। ਇਸ ਕਰਕੇ ਜਿਹੜੇ ਆਪਣੇ ਰਿਸ਼ਤੇ ਨਾਤੇ ਆ ਨਾ ਪੁੱਤ, ਜਿਹੜੇ ਰਿਸ਼ਤੇ ਆ, ਉਹ ਇੱਕ ਦਰਖਤ ਆ।
ਹੂੰ। ਹਾਂਜੀ।
ਸਾਡੇ ਮਾਂ ਪਿਓ, ਸਾਡੇ ਟੀਚਰ ਜਿਹੜੇ ਸਾਨੂੰ ਵਧੀਆ ਸਿਖਾਉਂਦੇ ਆ ਜ਼ਿੰਦਗੀ ਦੇ ਵਿੱਚ ਸਾਨੂੰ, ਜਿਨ੍ਹਾਂ ਨੇ ਜੀਵਨ ਨੂੰ ਉੱਚਾ ਚੁੱਕਿਆ, ਠੀਕ ਹੈ, ਕੋਈ ਵੀ ਹੋਵੇ, ਉਹ ਚੰਗੇ ਰਾਹ ਤੇ ਲਿਜਾਉਣ ਵਾਲਾ ਬੰਦਾ ਇੱਕ ਦਰਖਤ ਦਾ ਰੂਪ ਹੁੰਦਾ ਪੁੱਤ। ਇਸ ਕਰਕੇ ਉਹਦੀ ਕਦਰ ਕਰਨੀ ਆ, ਉਹਦੇ ਨਾਲੋਂ ਟੁੱਟਣਾ ਨਹੀਂ ਹੈ। ਜਿੱਦਣ ਰਿਸ਼ਤਾ ਟੁੱਟ ਗਿਆ ਨਾ ਪੁੱਤ ਚੰਗੇ ਲੋਕਾਂ ਦੇ ਨਾਲੋਂ, ਆਹ ਹਾਲ ਹੋਣਾ ਸਾਡਾ ਟਾਹਣੀ ਵਾਲਾ। ਇਸ ਕਰਕੇ ਆਪਣਿਆਂ ਦੇ ਨਾਲ ਹਮੇਸ਼ਾ ਜੁੜ ਕੇ ਰਹਿਣਾ। ਅਸੀਂ ਵੀ ਸਾਰੇ ਟਾਹਣੀਆਂ, ਠੀਕ ਹੈ। ਰਿਸ਼ਤਾ ਜਿਹੜਾ ਉਹ ਇੱਕ ਦਰਖਤ ਹੈ। ਇਸ ਕਰਕੇ ਦਰਖਤ ਦੇ ਨਾਲ ਜਿੰਨਾ ਚਿਰ ਜੁੜ ਕੇ ਰਹਾਂਗੇ ਨਾ ਪੁੱਤ, ਉਨਾ ਚਿਰ ਆਪਾਂ ਹਰੇ ਰਹਾਂਗੇ, ਤਾਕਤਵਰ ਰਹਾਂਗੇ, ਜਾਨ ਰਹੂਗੀ ਸਾਡੇ 'ਚ। ਨਹੀਂ ਤਾਂ ਫਿਰ ਆਹ ਹਾਲ ਹੋਣਾ ਪੁੱਤ। ਆ ਦੇ, ਇਹ ਆ ਲੈ, ਹਨਾ? ਸੁਣ ਗਿਆ ਨਾ ਪੁੱਤ? ਕੀ ਕਰਨਾ ਹੁਣ ਆਪਾਂ ਨੇ ਆਪਣਿਆਂ ਨਾਲ?
ਤੋੜਨਾ ਨਹੀਂ ਰਿਸ਼ਤਾ ਕਦੀ ਵੀ।
Very good.